ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜ੍ਹੇ ਹਾਂ ਪਟਿਆਲਾ ਗੇਟ ਨਾਭਾ ਵਿਖੇ, ਜਿੱਥੇ ਆਨੰਦ ਚੇਤਨ ਮੁਨੀ ਜੀ ਵੱਲੋਂ ਕਲਸ਼ ਯਾਤਰਾ ਕੱਢੀ ਜਾਣੀ ਹੈ। ਉਹ ਜਿਹੜਾ ਅਯੁੱਧਿਆ ਤੋਂ ਜਿਵੇਂ ਰਾਮਚੰਦਰ ਜੀ ਦੀ ਮੂਰਤੀ ਸਥਾਪਨਾ 22 ਤਰੀਕ ਨੂੰ ਹੋਣੀ ਹੈ, ਉਹਦੇ ਸੰਬੰਧ ਵਿੱਚ ਗੋਪਾਲ ਮੰਦਿਰ ਪਟਿਆਲਾ ਗੇਟ ਨਾਭਾ ਤੋਂ ਸੇਵਾਦਾਰ ਜਾ ਕੇ ਪਾਂਡੂਸਰ ਜਿਹੜਾ ਰਾਮ ਮੰਦਿਰ ਹੈ, ਉੱਥੋਂ ਕਲਸ਼ ਲੈ ਕੇ ਆਉਣਗੇ ਤੇ ਨਾਲ ਸੇਵਾਦਾਰ ਹੈ, ਔਰਤਾਂ ਹੈ ਨਾਲ ਸਾਰੀਆਂ, ਭਾਰੀ ਉਤਸ਼ਾਹ ਇਹਨਾਂ ਵਿੱਚ ਵੀ ਰਾਮ ਜੀ ਦਾ ਸੁਨੇਹਾ ਆਇਆ ਹੈ। ਉਹਦੇ ਸੰਬੰਧ ਵਿੱਚ ਭਾਰੀ ਯਾਤਰਾ, ਇਹਨਾਂ ਨੇ ਭਾਰੀ ਇਕੱਠ ਕਰਕੇ ਪਾਂਡੂਸਰ ਤੱਕ ਪੈਦਲ ਨੰਗੇ ਪੈਰੀਂ ਜਾ ਕੇ ਉੱਥੋਂ ਕਲਸ਼ ਲੈ ਕੇ ਮੁਨੀ ਜੀ ਨੇ ਆਪ ਲੈ ਕੇ ਅੱਗੇ ਔਰਤਾਂ ਨੂੰ ਸੰਭਾਲਿਆ ਤੇ ਜੋ ਕਿ ਉੱਥੋਂ ਵਾਪਸ ਲੈ ਕੇ ਪਟਿਆਲਾ ਗੇਟ ਨਾਭਾ ਗੋਪਾਲ ਮੰਦਿਰ ਵਿਖੇ ਪਹੁੰਚੇ। ਉਹਨਾਂ ਦਾ ਕਹਿਣਾ ਵੀ ਇਹ ਸਾਰਿਆਂ ਸੰਗਤਾਂ ਕੋਲੇ ਸੁਨੇਹਾ ਪਹੁੰਚਾਉਣਾ ਹੈ ਤਾਂ ਜੋ ਵੱਧ ਤੋਂ ਵੱਧ ਉੱਥੇ ਅਯੁੱਧਿਆ ਵਿਖੇ ਰਾਮ ਮੰਦਿਰ ਜੀ ਦੇ ਦਰਸ਼ਨ ਕਰ ਸਕਣ, ਮੂਰਤੀ ਸਥਾਪਨਾ ਵਿੱਚ ਆਪਣਾ ਯੋਗਦਾਨ ਪਾ ਸਕਣ। ਘਰ ਘਰ ਉਹਨਾਂ ਦਾ ਸੁਨੇਹਾ, ਆਨੰਦ ਚੇਤਨ ਮੁਨੀ ਜੀ ਨੇ ਆਪਣਾ ਬੀੜਾ ਚੁੱਕਿਆ ਹੈ ਵੀ ਅਸੀਂ ਆਪ ਯੋਗਦਾਨ ਪਾਵਾਂਗੇ, ਸਾਰੇ ਸੰਗਤਾਂ ਕੋਲੇ ਇਹ ਸੁਨੇਹਾ ਲਾਵਾਂਗੇ ਰਾਮ ਮੰਦਿਰ ਜੀ ਦੀ ਮੂਰਤੀ ਸਥਾਪਨਾ ਦਾ ਅਯੁੱਧਿਆ ਵਿਖੇ। ਨਾਭਾ ਤੋਂ ਕਰਮਜੀਤ ਸੋਮਲ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜੀ ਕਲਸ਼ ਯਾਤਰਾ ਕੱਢੀ ਹੈ, ਤੁਸੀਂ ਕਿਹਦੇ ਸੰਬੰਧ ਵਿੱਚ ਕੱਢੀ ਹੈ? ਕੀ ਮਹੱਤਵ ਹੈ ਇਹਦਾ?
ਇਹ ਸ਼੍ਰੀ ਰਾਮ ਤੀਰਥ ਖੇਤਰ ਨਿਆਸ ਅਯੋਧਿਆ ਤੋਂ ਪੂਜਿਤ ਅਕਸ਼ਤ ਪੂਰੇ ਦੇਸ਼ 'ਚ ਆਏ ਨੇ। ਇਸ ਤਰ੍ਹਾਂ ਹੀ ਨਾਭੇ ਵਿੱਚ ਵੀ ਆਏ ਨੇ। ਨਾਭੇ ਨੂੰ ਅਸੀਂ ਨੌ ਬਸਤੀਆਂ ਵਿੱਚ ਵੰਡਿਆ ਹੋਇਆ ਹੈ। ਇਹ ਸੰਗਤਪੁਰਾ ਬਸਤੀ ਤਾਂ ਸਵਾਮੀ ਜੀ ਸਾਡੇ ਨਾਲ ਜਾ ਕੇ ਅੱਜ ਉੱਥੋਂ ਪੂਜਿਤ ਅਕਸ਼ਤ ਲੈ ਕੇ ਆਏ ਨੇ। ਇਹ ਪੂਰੀ ਬਸਤੀ ਦੇ ਘਰ ਘਰ ਇਹ ਅਕਸ਼ਤ ਵੰਡੇ ਜਾਣਗੇ। ਇਹਦੇ ਨਾਲ ਭਗਵਾਨ ਰਾਮ ਜੀ ਦਾ ਜੋ ਭਵਿਆ ਮੰਦਿਰ ਹੈ, ਉਹਦਾ ਚਿੱਤਰ ਹੈ ਔਰ ਭਗਵਾਨ ਜੀ ਵੱਲੋਂ ਨਿਮੰਤਰਣ ਪੱਤਰ ਹੈ, ਉਹ ਵੀ ਸਾਰਿਆਂ ਦੇ ਘਰ ਘਰ ਦੇਣਾ ਹੈ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ ਜਿਹੜਾ ਰਾਮ ਮੰਦਿਰ ਮਤਲਬ ਮੂਰਤੀ ਸਥਾਪਨਾ ਹੋ ਰਹੀ ਹੈ?
ਲੋਕਾਂ 'ਚ ਤੁਸੀਂ ਹੁਣ ਦੇਖਿਆ ਹੀ ਹੈ ਵੀ ਜਦੋਂ ਇਹ ਅਕਸ਼ਤ ਅਸੀਂ ਲੈ ਕੇ ਆਏ ਹਾਂ, ਕਿੰਨੇ ਉਤਸ਼ਾਹ ਨਾਲ ਲੋਕ ਨੱਚ ਰਹੇ ਸੀ ਰਾਮ ਭਗਤ। ਲੋਕਾਂ 'ਚ ਬਹੁਤ ਉਤਸ਼ਾਹ ਹੈ। ਪੂਰੇ ਨਾਭੇ 'ਚ ਪੂਰਾ ਇੱਕ ਦੀਪਾਵਲੀ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਬੜੇ ਖੁਸ਼ ਨੇ ਵੀ ਅਸੀਂ ਲੋਕਾਂ ਦੇ
ਕੱਲ੍ਹ ਦੀ ਯਾਤਰਾ ਬਾਰੇ, ਨਗਰ 'ਚ ਯਾਤਰਾ।
ਕੱਲ੍ਹ ਵੀ ਇੱਕ ਨਗਰ 'ਚ ਕਲਸ਼ ਯਾਤਰਾ ਨਿਕਲੀ ਸੀ, ਜਿਸ 'ਚ ਬਹੁਤ ਸੰਖਿਆ 'ਚ ਰਾਮ ਭਗਤ ਸੀ। ਪੂਰੇ ਸ਼ਹਿਰ ਨੇ ਬੜਾ ਉਹ ਯਾਤਰਾ ਦਾ ਭਵਿਆ ਸਵਾਗਤ ਕੀਤਾ ਹੈ। ਘਰ ਘਰ ਇਹ ਸਾਰੇ ਅਕਸ਼ਤ ਵੰਡੇ ਜਾਣਗੇ। ਨਾਭੇ 'ਚ ਤਕਰੀਬਨ 20,000 ਘਰਾਂ 'ਚ ਇਹ ਅਕਸ਼ਤ ਵੰਡੇ ਜਾਣੇ ਨੇ। ਕੋਈ ਵੀ ਘਰ ਐਸਾ ਨਹੀਂ ਰਹੇਗਾ ਜਿੱਥੇ ਇਹ ਅਕਸ਼ਤ ਨਾ ਪਹੁੰਚਣ। ਔਰ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਅਕਸ਼ਤ ਆਪਣੇ ਭਗਵਾਨ ਰਾਮ ਜੀ ਦਾ ਪ੍ਰਸਾਦ ਮੰਨ ਕੇ ਆਪਣੇ ਘਰ 'ਚ ਹੀ ਰੱਖਣੇ ਹਨ। ਧੰਨਵਾਦ।
ਹਾਂਜੀ ਗੁਰੂ ਜੀ, ਇਹ ਜਿਹੜੀ ਕਲਸ਼ ਯਾਤਰਾ ਕੱਢੀ ਹੈ ਪਟਿਆਲਾ ਗੇਟ ਤੋਂ ਆਨੰਦ ਚੇਤਨ ਮੁਨੀ ਜੀ ਦੀ ਦੇਖ ਰੇਖ ਹੇਠ, ਇਹਦਾ ਕੀ ਮਹੱਤਵ ਹੈ, ਕੀ ਮਕਸਦ ਹੈ?
ਸਭ ਨੂੰ ਜੈ ਸ਼੍ਰੀ ਰਾਮ ਜੀ। ਇਹ ਜਿਹੜੀ ਅੱਜ ਕਲਸ਼ ਯਾਤਰਾ ਕੱਢੀ ਗਈ ਹੈ ਜੀ, ਇਹ ਯਾਤਰਾ ਅਯੋਧਿਆ ਜੀ ਤੋਂ ਪੂਜੇ ਹੋਏ ਅਕਸ਼ਤ ਆਏ ਨੇ ਜੀ। ਇਹ ਪੂਰੇ ਭਾਰਤ ਵਰਸ਼ ਵਿੱਚ, ਪ੍ਰਤੇਕ ਪ੍ਰਦੇਸ਼ ਵਿੱਚ, ਪ੍ਰਤੇਕ ਨਗਰ ਵਿੱਚ ਘਰ ਘਰ ਇਹ ਪਹੁੰਚਾਏ ਜਾ ਰਹੇ ਨੇ ਜੀ। ਇਹ ਇੱਕ ਤਰ੍ਹਾਂ ਦਾ ਭਗਵਾਨ ਰਾਮ ਮੰਦਿਰ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਦੇ ਨਿਮੰਤਰਣ ਹੈ ਜੀ ਇਹ। ਇਸ ਲਈ ਇਹ ਕਲਸ਼ ਯਾਤਰਾ ਬੜੀ ਧੂਮ-ਧਾਮ ਦੇ ਨਾਲ ਗੋਪਾਲ ਮੰਦਿਰ ਤੋਂ ਅਸੀਂ ਰਾਧਾ ਕ੍ਰਿਸ਼ਨ ਮੰਦਿਰ ਗਏ, ਰਾਧਾ ਕ੍ਰਿਸ਼ਨ ਮੰਦਿਰ ਤੋਂ ਅਕਸ਼ਤ ਕਲਸ਼, ਆਨੰਦ ਚੇਤਨ ਜੀ ਮਹਾਰਾਜ ਸਾਡੇ ਗੁਰੂ ਜੀ ਨੇ ਜੀ, ਉਹਨਾਂ ਦੀ ਅਧਿਅਕਸ਼ਤਾ ਵਿੱਚ ਅਸੀਂ ਇਹ ਕਲਸ਼ ਯਾਤਰਾ ਲੈ ਕੇ ਗੋਪਾਲ ਮੰਦਿਰ ਆਏ ਹਾਂ। ਔਰ ਗੋਪਾਲ ਮੰਦਿਰ ਵਿੱਚ ਇਹ ਪੰਡਿਤ ਸਤੀਸ਼ ਜੀ ਹੋ ਗਏ, ਔਰ ਵੀ ਜਿਹੜੇ ਸਦੱਸਿਆ ਨੇ ਮੰਦਿਰ ਦੇ, ਉਹਨਾਂ ਦੇ ਦੁਆਰਾ ਇਹ ਜਿਹੜਾ ਉਹ ਉੱਥੇ ਦਾ ਆਸੇ-ਪਾਸੇ ਦਾ ਮੁਹੱਲਾ ਹੈ, ਕਲੋਨੀ ਹੈ, ਉੱਥੇ ਅਕਸ਼ਤ ਵੰਡੇ ਜਾਣਗੇ ਜੀ। ਇਹ ਨਿਮੰਤਰਣ ਹੈ ਜੀ ਅਯੋਧਿਆ।
ਇਹਨਾਂ ਦਾ ਕੀ ਯੋਗਦਾਨ ਰਹੂਗਾ ਜੀ ਆਪਣੀ ਸੰਗਤ ਦਾ? ਜਿਵੇਂ ਪਹਿਲਾਂ ਵੀ ਆਪਣੇ ਨਾਭੇ ਤੋਂ ਜਿਵੇਂ ਮੰਦਿਰ ਦੀ ਉਹ ਹੋਈ ਹੈ, ਉਹਦੇ ਵਿੱਚ ਕਾਫੀ ਇਹਨਾਂ ਨੇ ਉਤਸ਼ਾਹ ਦਿਖਾਇਆ ਨਾਭਾ ਨਿਵਾਸੀਆਂ ਨੇ। ਇਸ ਵਾਰ ਮੂਰਤੀ ਸਥਾਪਨਾ ਤੇ ਕਿਹੋ ਜਿਹਾ ਉਤਸ਼ਾਹ ਰਹੂਗਾ ਸੰਗਤ ਦਾ ਨਾਭੇ ਵਾਲੀ ਦਾ?
ਵੈਸੇ ਤਾਂ ਜੀ ਇਹ ਪੂਰੇ ਭਾਰਤ ਵਰਸ਼ ਵਿੱਚ ਜੋ ਭਗਵਾਨ ਰਾਮ ਦੇ ਭਗਤ ਨੇ, ਸਨਾਤਨੀ ਲੋਕ ਨੇ, ਉਹਨਾਂ ਦਾ ਬਹੁਤ ਉਤਸ਼ਾਹ ਹੈ ਜੀ ਮਨ 'ਚ। ਇਹ ਤਾਂ ਕਹਿੰਦੇ 500 ਸਾਲ ਦੀ ਜਿਹੜੀ ਸਾਡੇ ਪੂਰਵਜਾਂ ਨੇ ਜਾਂ ਜਿਹੜੇ ਰਾਮ ਭਗਤ ਹੋਏ ਨੇ, ਜਿਹੜੇ ਸਨਾਤਨੀ ਲੋਕ ਹੋਏ, ਉਹਨਾਂ ਦੀ ਤਪੱਸਿਆ ਅੱਜ ਸਫਲ ਹੋਈ ਹੈ ਜੀ ਇਹ। ਔਰ ਇਹ ਜਿਹੜੇ ਆਪਣਾ ਰਾਮ ਮੰਦਿਰ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ, ਉਹਦੇ ਲਈ ਨਾਭਾ ਨਿਵਾਸੀ ਔਰ ਵੀ ਕਈ ਐਸੀ ਸੰਸਥਾਵਾਂ ਨੇ ਜਿਹੜੀਆਂ ਇਹ ਜੁੜ ਕੇ ਕਹਿੰਦੇ ਇਸ ਉਤਸਵ ਨੂੰ ਅਸੀਂ 22 ਤਰੀਕ ਨੂੰ ਸ਼੍ਰੀ ਰਾਮ ਮੰਦਿਰ ਮੁਨਸ਼ੀਆਂ ਮਹੱਲੇ ਵਿੱਚ ਵੀ ਇੱਕ ਤਰ੍ਹਾਂ ਦੀ ਦੀਵਾਲੀ ਦੀ ਤਰ੍ਹਾਂ ਮਨਾਵਾਂਗੇ ਜੀ। ਰਾਮ ਮੰਦਿਰ 'ਚ ਵੀ ਅਸੀਂ, ਰਾਮ ਮੰਦਿਰ ਮੁਨਸ਼ੀਆਂ ਮਹੱਲੇ 'ਚ ਵੀ ਅਸੀਂ ਰਮਾਇਣ ਦਾ ਪਾਠ ਰਖਾਵਾਂਗੇ ਔਰ ਭੰਡਾਰਾ ਵੀ ਕਰਾਂਗੇ ਜੀ। ਔਰ ਜਿਸ ਤਰ੍ਹਾਂ ਦੀਵਾਲੀ ਮਨਾਈ ਜਾਂਦੀ ਹੈ, ਉਸ ਪ੍ਰਕਾਰ ਅਸੀਂ ਜਿਹੜੇ ਰਾਮ ਭਗਤ ਹੈ, ਸਨਾਤਨੀ ਲੋਕ ਹੈ, ਉਹ ਅਸੀਂ ਦੀਵਾਲੀ ਦੀ ਤਰ੍ਹਾਂ ਇਸ ਉਤਸਵ ਨੂੰ ਮਨਾਵਾਂਗੇ।
ਸਰਕਾਰ ਨੂੰ ਕਿਸੇ ਤਰ੍ਹਾਂ ਦੀ ਅਪੀਲ ਕਰਦੇ ਆ ਯਾਤਰਾ ਵਾਸਤੇ, ਜਿਹੜੇ ਸ਼ਰਧਾਲੂ ਨਹੀਂ ਵਿਚਾਰੇ ਜਾ ਸਕਦੇ, ਕੋਈ ਪੈਸਾ ਨਹੀਂ ਖਰਚ ਕਰ ਸਕਦਾ, ਵੀ ਸਰਕਾਰ ਕੋਈ ਉਪਰਾਲੇ ਕਰੇ, ਤੁਹਾਡੇ ਕਨਵੀਨਸ ਕਰੇ ਜਾਣ ਵਾਸਤੇ ਰੇਲ ਗੱਡੀਆਂ 'ਚ ਜਾਂ ਬੱਸਾਂ 'ਚ, ਕੋਈ ਇਸ ਤਰ੍ਹਾਂ ਦੀ ਅਪੀਲ ਕਰਦੇ ਆ ਸਰਕਾਰ ਨੂੰ?
ਵੈਸੇ ਤਾਂ ਜੀ ਮੋਦੀ ਜੀ ਨੇ ਯਾਤਰਾ, ਇੱਕ ਇਹਨਾਂ ਦਾ ਚੱਲ ਰਿਹਾ ਜੀ ਕਿ ਯਾਤਰਾ ਕਰਵਾ ਰਹੇ ਨੇ ਇਹ ਬਜ਼ੁਰਗਾਂ ਵਾਸਤੇ, ਔਰ ਸ਼ਾਇਦ ਪੰਜਾਬ ਸਰਕਾਰ ਵੱਲੋਂ ਵੀ ਮੇਰੇ ਖਿਆਲ ਯਾਤਰਾ ਦਾ ਇਹ ਸ਼ੁਭ ਆਰੰਭ ਹੋਇਆ ਹੈ। ਔਰ ਮੈਂ ਸਰਕਾਰ ਨੂੰ ਔਰ ਮੋਦੀ ਸਾਹਿਬ ਨੂੰ ਜਾਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਾਡੇ ਨਾਭਾ ਨਿਵਾਸੀ ਨੇ, ਜਿਹੜੇ ਅਯੋਧਿਆ ਜਾਣਾ ਚਾਹੁੰਦੇ ਨੇ, ਮੰਨ ਲਓ ਜਿਨ੍ਹਾਂ ਕੋਲੇ ਪੈਸੇ ਦੀ ਸੁਵਿਧਾ ਨਹੀਂ ਹੈ, ਜੋ ਇੰਨੇ ਸਮਰਥਵਾਨ ਨਹੀਂ ਹੈ, ਉਹਨਾਂ ਲਈ ਰੇਲ ਦੀ ਕੋਈ ਨਾ ਕੋਈ ਐਸੀ ਵਿਵਸਥਾ ਕੀਤੀ ਜਾਵੇ ਤਾਂ ਕਿ ਜਿਹੜਾ ਰਾਮ ਭਗਤ ਹੈ ਉਹ ਅਯੋਧਿਆ ਜੀ 'ਚ ਜਾ ਕੇ ਰਾਮ ਜੀ ਦੇ ਦਰਸ਼ਨ ਕਰ ਸਕੇ।
ये जो कलश यात्रा निकाली है, किस संबंध में निकाली है, क्या महत्व है इसका?
ये अयोध्या से आई है, राम रामेति रामेति रमे रामे मनोरमे सहस्त्र नाम तत्तुल्यम श्री राम नाम वरानने। भगवान राम का नाम प्यार से एक बार लिया जाता है तो वो भी 100 नाम के बराबर है, शंकर भगवान ने कहा है। तो शंकर भगवान का और भगवान राम जी का एक दूसरे से पूरक है, वो उनकी पूजा करते हैं, उनकी पूजा करते हैं। ये हमारा अहोभाग्य है जो हम स्वतंत्र भारत में आज राम मंदिर की स्थापना के लिए यहाँ पर जो अक्षत आए हैं, ये घर घर में हम पहुँचाएंगे। हमारी जिम्मेवारी है साधु संतों की, आप जैसे भक्तों की। ये खुशी का दिन है। आज जब 500 साल के बाद ये ऐसा दिन आया है, जो हम स्वतंत्र आज हुए हैं, जो अपने धर्म को अपने धर्म के अनुसार कर्म कर सकते हैं। अब यहाँ से शोभा यात्रा इसलिए कलश वहाँ पर आए हुए, वहाँ से लेके आए हम, यहाँ इनके स्थापना करी है विधि विधान से। अब इसमें से सब हम वितरण करेंगे मोहल्ले में। ये संदेश है। पहले तो भगवान के नाम पर पैसे इकट्ठे करते थे हम लोग, अब पैसे तो इतने हो गए, वो कह रहे हैं पैसे की जरूरत नहीं है, अब तो आप जो है अक्षत से निमंत्रण करो। वो 22 तारीख को स्थापना है, उस दिन हर एक कोई खुशी मनाओ और जितना हो सके अपना तिल फूल जो है सेवा करो, खाओ पियो, मस्त रहो।
जहाँ से जाने का कोई साधन फिर आपकी तरफ से भी होगा, मंदिर की तरफ से, जैसे कोई संगत जानी चाहती है वहाँ?
नहीं, जाना चाहती है, वो गवर्नमेंट ने प्रबंध कर रखा है, वो डेट दे रखी है कि कौन से दिन कहाँ से गाड़ी चलेगी, फ्री गाड़ियाँ जाएंगी। लेकिन मेरे पास निमंत्रण आया कि आप चलो, पर मैं तो आपको पता है बुढ़ा शरीर है, तो मैं तो यहाँ पर आजकल साधन बना हुआ है, लाइव देख लेंगे सीधे यहीं पर बैठे बैठे।
सत्य महाराज।